ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਆਕਾਸ਼ ਵੇਲ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੰਸਕ੍ਰਿਤ ਵਿੱਚ ਭਾਸ਼ਾ ਵਿੱਚ ਆਕਾਸ਼ਵਲੀ ਕਿਹਾ ਜਾਂਦਾ ਹੈ ਔਰ ਹਿੰਦੀ ਵਿੱਚ ਆਕਾਸ਼ ਵੇਲ ਕਿਹਾ ਜਾਂਦਾ ਹੈ ਔਰ ਅਮਰਵੇਲ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਆਫਤੀ ਮੁਨ ਕਿਹਾ ਜਾਂਦਾ ਹੈ। ਇਹ ਜਿਹੜੀ ਅਮਰਵੇਲ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਪਿੱਛਲ ਹੁੰਦੀ ਹੈ, ਗਾੜ੍ਹੀ ਹੁੰਦੀ ਹੈ ਔਰ ਕਟੂ ਰਸ ਯੁਕਤ ਹੁੰਦੀ ਹੈ ਔਰ ਛਾਇਆ ਹੁੰਦੀ ਹੈ। ਇਹ ਜਿਹੜੀ ਅਮਰਵੇਲ ਹੈ, ਜਿਸ ਤਰ੍ਹਾਂ ਕਿ ਹਿਰਦੇ ਨੂੰ ਹਿਤਕਾਰੀ ਹੁੰਦੀ ਹੈ, ਦਿਲ ਦੇ ਰੋਗਾਂ ਦੇ ਵੀ ਵਾਸਤੇ ਚੰਗੀ ਹੁੰਦੀ ਹੈ ਔਰ ਜਿਸ ਤਰ੍ਹਾਂ ਕਿ ਅਗਨਜਨਕ ਹੁੰਦੀ ਹੈ, ਭੁੱਖ ਤੇਜ਼ ਕਰਦੀ ਹੈ ਔਰ ਜਿਸ ਤਰ੍ਹਾਂ ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ ਔਰ ਜਿਸ ਤਰ੍ਹਾਂ ਕਿ ਸ਼ਲੇਸ਼ਮ, ਠੰਡ, ਬਲਗਮ ਇਨ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਅਮਰਵੇਲ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ। ਕਟੂ ਕੜਵੀ ਹੁੰਦੀ ਹੈ, ਮਧੁਰ ਹੁੰਦੀ ਹੈ ਔਰ ਗਰਮੀ ਇਨ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਅਮਰਵੇਲ ਹੈ, ਵ੍ਰਿਕਸ਼ ਰਸਾਇਣ ਹੁੰਦੀ ਹੈ, ਧਾਤੂ ਵਰਧਕ ਹੁੰਦੀ ਹੈ, ਬਲਕਾਰਕ ਹੁੰਦੀ ਹੈ, ਸਮ੍ਰਿਤੀ ਤੇਜ਼ ਕਰਨ ਵਾਲੀ ਹੁੰਦੀ ਹੈ ਔਰ ਗੁਣਕਾਰੀ ਹੁੰਦੀ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਤੂੰ ਵਰਾਗਨ ਕਰੀ ਹਿਰਦੇ ਪਿੱਤ ਸ਼ਲੇਸ਼ਮਾਮ ਨਾਸ਼ਨੀ। ਇਹ ਜਿਹੜੀ ਅਮਰਵੇਲ ਹੈ, ਤੂੰ ਵਰਾਗਨ ਕਰੀ ਅਗਨਜਨਕ ਹੁੰਦੀ ਹੈ ਔਰ ਹਿਰਦੇ ਨੂੰ ਹਿਤਕਾਰੀ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਤੂੰ ਵਰਾਗਨ ਕਰੀ ਹਿਰਦਿਆ ਪਿੱਤ ਸ਼ਲੇਸ਼ਮ ਨਾਸ਼ਨੀ ਔਰ ਗਰਮੀ ਔਰ ਠੰਡ ਇਨ ਰੋਗਾਂ ਦਾ ਨਾਸ਼ ਕਰਦੀ ਹੈ। ਆਕਾਸ਼ਵੱਲੀ ਕਟੁਕਾ ਮਧੁਰਾ ਪਿੱਤਨਾਸ਼ਨੀ। ਇਹ ਜਿਹੜੀ ਆਕਾਸ਼ ਵੇਲ ਹੈ, ਕਟੁਕਾ ਕੜਵੀ ਹੁੰਦੀ ਹੈ, ਮਧੁਰ ਹੁੰਦੀ ਹੈ, ਪਿੱਤਨਾਸ਼ਨੀ ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਆਕਾਸ਼ ਵੇਲ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਵ੍ਰਿਸ਼ਾਰ ਸ਼ੈਨੀ ਬੱਲਿਆ ਦਿਵਯ ਔਸ਼ਧੀ ਪ੍ਰਾਸਮਿਰਤਾ। ਇਹ ਜਿਹੜੀ ਅਮਰਵੇਲ ਹੈ, ਵ੍ਰਿਸ਼ਾ ਤੰਤੂ ਬਣਾਉਂਦੀ ਹੈ ਔਰ ਵ੍ਰਿਸ਼ਾ ਰਸਾਇਣੀ ਬੱਲਿਆ ਬਲਕਾਰਕ ਹੁੰਦੀ ਹੈ ਔਰ ਦਿਵਯ ਔਸ਼ਧੀ ਪ੍ਰਾਸਮ੍ਰਿਤਾ, ਔਰ ਦਿਵਯ ਔਸ਼ਧੀ ਹੁੰਦੀ ਹੈ, ਇਹ ਚਮਤਕਾਰੀ ਹੁੰਦੀ ਹੈ ਔਰ ਇਹਦੇ ਜੜ ਵੀ ਨਹੀਂ ਹੁੰਦੀ। ਵ੍ਰਿਕਸ਼ਾ ਰਸੈਨੀ ਬੱਲਿਆ ਦਿਵਯ ਔਸ਼ਧੀ ਪ੍ਰਾਸਮ੍ਰਿਤਾ। ਇਸ ਤਰ੍ਹਾਂ ਕਿ ਗੁਣਕਾਰੀ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਬਲਕਾਰਕ ਹੁੰਦੀ ਹੈ, ਚਮਤਕਾਰੀ ਹੁੰਦੀ ਹੈ, ਅਕਸ ਰੋਗ, ਅੱਖਾਂ ਦੇ ਰੋਗਾਂ ਦਾ ਨਾਸ਼ ਕਰਦੀ ਹੈ ਔਰ ਖਾਸ ਕਰਕੇ ਗਠੀਆ, ਵਾਯੂ ਰੋਗ, ਜੋੜਾਂ ਦਰਦ ਔਰ ਗਠੀਆ ਵਾ ਆਮ ਵਾਤ, ਇਨ ਰੋਗਾਂ ਦਾ ਨਾਸ਼ ਕਰਦੀ ਹੈ, ਬਲਕਾਰਕ ਹੁੰਦੀ ਹੈ, ਚਮਤਕਾਰੀ ਹੁੰਦੀ ਹੈ। ਇਹ ਜਿਹੜੀ ਅਮਰਵੇਲ ਹੈ, ਜਿਸ ਤਰ੍ਹਾਂ ਕਿ ਡੋਰੇ ਕੇ ਸਮਾਨ ਵ੍ਰਿਕਸ਼ ਪਰ ਫੈਲੀ ਹੁੰਦੀ ਹੈ ਦਰਖਤ ਤੇ, ਔਰ ਇਹ ਜਿਹੜੀ ਅਮਰਵੇਲ ਹੈ, ਜਿਸ ਤਰ੍ਹਾਂ ਕਿ ਵ੍ਰਿਕਸ਼ ਨੂੰ, ਦਰਖਤ ਨੂੰ ਆਪਣੇ ਜਾਲ 'ਚ ਫਸਾ ਲੈਂਦੀ ਹੈ, ਸਾਰੇ ਵ੍ਰਿਕਸ਼ ਤੇ ਫੈਲ ਜਾਂਦੀ ਹੈ। ਇਹ ਜੇ ਵ੍ਰਿਕਸ਼ ਤੇ ਬਹੁਤ ਫੈਲ ਜਾਂਦੀ ਹੈ, ਵ੍ਰਿਕਸ਼ ਸੁੱਕਣ ਲੱਗ ਜਾਂਦਾ, ਔਰ ਜੇ ਵ੍ਰਿਕਸ਼ ਸੁੱਕ ਜਾਂਦਾ ਤਾਂ ਇਹ ਵੀ ਸੁੱਕ ਜਾਂਦੀ ਹੈ। ਇਹ ਜਿਹੜੀ ਅਮਰਵੇਲ ਹੈ, ਚਮਤਕਾਰੀ ਹੁੰਦੀ ਹੈ ਔਰ ਇਹਦੇ ਜੜ ਵੀ ਨਹੀਂ ਹੁੰਦੀ। ਔਰ ਅਮਰਵੇਲ ਦਾ ਰੰਗ ਪੀਲਾ ਹੁੰਦਾ, ਫੁੱਲ ਸਫੇਦ ਹੁੰਦਾ ਔਰ ਇਹ ਦਿਵਯ ਔਸ਼ਧੀ ਹੁੰਦੀ ਹੈ ਔਰ ਇਹਦੀ ਜੜ ਨਹੀਂ ਹੁੰਦੀ। ਇਹ ਜਿਹੜੀ ਅਮਰਵੇਲ ਹੈ, ਜਿਸ ਤਰ੍ਹਾਂ ਕਿ ਜਿਸ ਵੀ ਵ੍ਰਿਕਸ਼ ਤੇ ਹੁੰਦੀ ਹੈ, ਉਸ ਵ੍ਰਿਕਸ਼ ਦਾ ਗੁਣ ਇਸ ਸਮਾਪਤ ਹੋ ਜਾਂਦਾ ਹੈ। ਇਹ ਜਿਹੜੀ ਅਮਰਵੇਲ ਹੈ, ਬਹੁਤ ਚਮਤਕਾਰੀ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਦਿਵ ਔਸ਼ਧੀ ਹੁੰਦੀ ਹੈ। ਇਹ ਜਿਹੜੀ ਅਮਰਵੇਲ ਹੈ, ਜਿਸ ਤਰ੍ਹਾਂ ਕਿ ਇਹ 'ਚ ਬਹੁਤ ਸਾਰੇ ਗੁਣ ਹੁੰਦੇ ਆ ਔਰ ਇਸ ਨੂੰ ਵੈਦ ਵਿਦਵਾਨ ਨਾਲ ਹੀ ਪ੍ਰੀਖਿਆ ਕਰਕੇ, ਨਬਜ਼ ਦੇਖ ਕੇ ਇਹਦੀ ਵਰਤੋਂ ਕਰ ਸਕਦਾ ਹੈ। ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਹਦੇ ਕਹਿਣ ਤੇ ਜਾਂ ਆਪਣੀ ਹੀ ਮਰਜ਼ੀ ਨਾਲ ਇਹਦਾ ਪ੍ਰਯੋਗ ਨਹੀਂ ਕਰਨਾ ਹੁੰਦਾ। ਜੇ ਕਿਸੇ ਨੇ ਅਧਿਕ ਜਾਣਕਾਰੀ ਪ੍ਰਾਪਤ ਕਰਨੀ ਹੋ, ਉਹ ਫੋਨ ਵੀ ਕਰ ਸਕਦਾ ਹੈ, ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।